Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਆਪਾਂ ਸਮੇਂ-ਸਮੇਂ ਤੇ ਇਤਿਹਾਸ ਬਾਰੇ ਪਿੰਡਾਂ ਸੰਬੰਧੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬੋਦੀ ਵਾਲਾ ਖੜਕ ਸਿੰਘ ਵਿੱਚ ਪਹੁੰਚੇ ਹਾਂ, ਜਿੱਥੇ ਅ, ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਸਾਡੇ ਨਾਲ ਐਡਵੋਕੇਟ ਅ, ਲਵਪ੍ਰੀਤ ਕਮਲਪ੍ਰੀਤ ਸਿੰਘ ਭੁੱਲਰ ਜੀ ਸਾਡੇ ਨਾਲ ਮੌਜੂਦ ਹੈ।
ਕਮਲਪ੍ਰੀਤ
ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕਰੋ ਜੀ।
ਕਮਲਪ੍ਰੀਤ ਸਿੰਘ ਜੀ, ਪਹਿਲਾਂ ਤੁਸੀਂ ਇਹ ਦੱਸੋ ਵੀ ਬੋਦੀ ਵਾਲਾ ਪਿੰਡ ਦਾ ਪਿਛੋਕੜ ਕੀ ਹੈ ਤੇ ਕਦੋਂ ਇਹ ਪਿੰਡ ਬੱਧਾ ਹੈ, ਕਿਹੜੇ ਸੰਨ ਦੇ ਵਿੱਚ ਬੱਧਾ ਹੈ ਤੇ ਕਿਹਨੇ ਬੱਧਾ ਹੈ, ਉਹ ਥੋੜਾ ਜਿਹਾ ਸਾਨੂੰ ਚਾਨਣਾ ਪਾਓ।
ਹਾਂਜੀ। ਤਾਂ ਪਹਿਲਾਂ ਤਾਂ ਜੀ ਜਟਾਣਾ ਸਾਹਿਬ, ਆਪਣੇ ਚੈਨਲ ਤੇ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਮੈਂ ਆਪਣੇ ਪਿੰਡ ਬੋਦੀ ਵਾਲਾ ਖੜਕ ਸਿੰਘ ਦਾ ਥੋੜਾ ਇਤਿਹਾਸ ਬੈਕਗ੍ਰਾਉਂਡ ਤੋਂ ਸ਼ੁਰੂ ਕਰੂੰਗਾ ਵੀ ਜਿਹੜਾ ਆਪਣੇ ਪਿੰਡ ਦਾ ਇਤਿਹਾਸ ਹੈ ਜੀ, ਇਹ ਅਠਾਰਾਂ ਸੌ ਸੰਨ ਦੇ ਵਿੱਚ ਜ਼ਿਲ੍ਹਾ ਹਿਸਾਰ ਦੇ ਵਿੱਚ ਅਰਜੀ ਭੇਜੀ ਸੀ। ਕੁਝ ਬਜ਼ੁਰਗ ਜਿਹੜੇ ਕਿ ਪਿੰਡ ਸਾਹਿਬ ਚੰਦ ਤੋਂ ਪਿੱਛੋਂ ਰਹਿਣ ਵਾਲੇ ਸੀ ਤੇ ਉਹਨਾਂ ਨੇ ਅਠਾਰਾਂ ਸੌ ਸੰਨ ਦੇ ਵਿੱਚ ਆਪਦੀ ਨਵਾਂ ਪਿੰਡ ਬੰਨਣ ਦੀ ਅਰਜੀ ਭੇਜੀ। ਸਤਾਰਾਂ ਸੌ ਨੜਿਨਵੇਂ ਤੱਕ ਇੱਥੇ ਦੋ ਮੁਸਲਮਾਨ ਭਰਾਵਾਂ ਦਾ ਰਾਜ ਸੀ ਹਿਸਾਰ ਜ਼ਿਲ੍ਹੇ ਦੇ ਵਿੱਚ। ਉਸ ਤੋਂ ਬਾਅਦ ਜਦੋਂ ਅੰਗਰੇਜ਼ ਦਾ ਰਾਜ ਇੱਥੇ ਆਉਣਾ ਸ਼ੁਰੂ ਹੋਇਆ ਤਾਂ ਅਠਾਰਾਂ ਸੌ ਤਿੰਨ ਚਾਰ ਦੇ ਵਿੱਚ ਅੰਗਰੇਜ਼ਾਂ ਨੇ ਇੱਥੇ ਆਪਦਾ ਇੱਕ ਜਿਵੇਂ ਕਹਿ ਲਓ ਵੀ ਪ੍ਰਤੀਨਿਧ ਨਿਯੁਕਤ ਕੀਤਾ। ਉਹ ਜਿਹੜਾ ਪ੍ਰਤੀਨਿਧ ਸੀਗਾ ਉਹਦੀ ਅ, ਬੀਕਾਨੇਰ ਦੇ ਰਾਜੇ ਦੇ ਨਾਲ ਇਸ ਜਗ੍ਹਾ ਪਿੱਛੇ, ਇਸ ਏਰੀਏ ਪਿੱਛੇ ਜਿੱਥੇ ਇਹ ਪਿੰਡ ਬੱਝਾ ਹੈ, ਕਿ ਅਠਾਰਾਂ ਸੌ ਵੀਹ ਤੱਕ ਉਹਨਾਂ ਦਾ ਉਹਨਾਂ ਨਾਲ ਝਗੜਾ ਵਗੈਰਾ ਚੱਲਦਾ ਰਿਹਾ। ਉਦੋਂ ਬਾਅਦ ਅਠਾਰਾਂ ਸੌ ਪੈਂਤੀ ਦੇ ਵਿੱਚ ਜਦੋਂ ਪੂਰੀ ਸੈਟਲਮੈਂਟ ਹੋਈ ਵੀ ਪ੍ਰੋਪਰ ਇਹ ਅੰਗਰੇਜ਼ਾਂ ਦੇ ਅੰਡਰ ਆ ਗਿਆ ਏਰੀਆ ਸਾਰਾ, ਤਾਂ ਉਦੋਂ ਬਾਅਦ ਅਠਾਰਾਂ ਸੌ ਸੈਂਤੀ ਦੇ ਵਿੱਚ ਮਤਲਬ ਇਹ ਪਿੰਡ ਬੰਨਣ ਦੀ ਪਰਮਿਸ਼ਨ ਉਹਨਾਂ ਨੇ ਇੱਥੇ ਦਿੱਤੀ। ਤੇ ਉਦੋਂ ਬਾਅਦ ਫਿਰ ਇਹ ਜਿਹੜਾ ਪਿੰਡ ਹੈ, ਪਿੰਡ ਇੱਥੇ ਬੱਝਾ। ਉਸ ਟਾਈਮ ਬੰਗਾਲ ਪ੍ਰੈਜ਼ੀਡੈਂਸੀ ਸੀ ਤੇ ਦਿੱਲੀ ਉਹਦੀ ਡਿਵੀਜ਼ਨ ਸੀ, ਜ਼ਿਲ੍ਹਾ ਉਹਦਾ ਹਿਸਾਰ ਸੀ ਤੇ ਮਲੋਟ ਜਿਹੜਾ ਸ਼ਹਿਰ ਹੈ ਵੀ ਉਹ ਅਠਾਰਾਂ ਸੌ ਪੈਂਤੀ ਦੇ ਏੜ ਗੇੜ ਉਦੋਂ ਪਹਿਲਾਂ ਯਾਨੀ ਉਹ ਵਸ ਚੁੱਕਿਆ ਸੀ ਤੇ ਮਲੋਟ ਉਦੋਂ ਪਰਗਣਾ ਸੀ ਜਿਵੇਂ ਈਸਟ ਇੰਡੀਆ ਕੰਪਨੀ ਦੇ ਅੰਡਰ। ਤੇ
ਪਰਗਣੇ ਦਾ ਮਤਲਬ ਥੋੜਾ ਜਿਹਾ ਦਰਸ਼ਕਾਂ ਨੂੰ ਸਮਝਾ ਦਿਓ।
ਹਾਂਜੀ, ਜਿਵੇਂ ਕਹਿ ਲਓ ਵੀ ਆਪਣਾ ਸੂਬੇ ਹੁੰਦੇ ਸੀ ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ ਤੇ ਸੂਬਿਆਂ ਤੋਂ ਥੱਲੇ ਆ ਜਾਂਦੇ ਸੀ ਜਿਵੇਂ ਜ਼ਿਲ੍ਹੇ, ਉਹਨਾਂ ਨੂੰ ਮਤਲਬ ਸਦਰ ਨਿਜ਼ਾਮ ਵੀ ਕਿਹਾ ਜਾਂਦਾ ਸੀ ਮਤਲਬ ਉਹਨਾਂ ਦੀ ਭਾਸ਼ਾ ਦੇ ਵਿੱਚ। ਤੇ ਪਰਗਣਾ ਉਹਦੀ ਇੱਕ ਛੋਟੀ ਇਕਾਈ ਸੀ, ਜਿਵੇਂ ਅੱਜ ਕੱਲ੍ਹ ਤਹਿਸੀਲ ਲਾ ਲਓ ਜਾਂ ਕੁਝ ਵੀ ਲਾ ਲਓ, ਤੇ ਉਸ ਤਰ੍ਹਾਂ ਦੀ ਇੱਕ ਇਹ ਇਕਾਈ ਸੀ ਤੇ ਉਹਦੇ ਅੰਡਰ ਫਿਰ ਆਪਾਂ ਨੂੰ ਇਹ ਪਿੰਡ ਬੰਨਣ ਦੀ ਪਰਮਿਸ਼ਨ ਮਿਲੀ। ਜਿਹੜੇ ਬਜ਼ੁਰਗ ਉੱਥੋਂ ਆਏ, ਇਹਦਾ ਜਿਹੜਾ ਮਤਲਬ ਇੱਕ ਇਹ ਵੀ ਇਤਿਹਾਸ ਹੈ ਵੀ ਜਦੋਂ ਆਪਣਾ ਜਿਹੜਾ ਇਹ ਪਿੰਡ ਆ ਨਾ, ਜਿਹੜੀ ਸੜਕ ਦੇ ਉੱਪਰ ਵਸਿਆ, ਇਹ ਇੱਕ ਪੁਰਾਣਾ ਰਸਤਾ ਸੀ ਤੇ ਪੁਰਾਣੇ ਟਾਈਮਾਂ ਤੋਂ ਹੀ ਇਹ ਮਤਲਬ ਅੱਗੇ ਮੁਲਤਾਨ ਵਗੈਰਾ ਇੱਧਰ ਨੂੰ ਲੋਕ ਜਾਂਦੇ ਸੀ।
ਜਿਹੜੀ ਮਲੋ ਮੰਡੀਆਂ ਦਾ ਵੀ ਮੈਂ ਥੋੜ੍ਹਾ ਇੱਥੇ ਇਤਿਹਾਸ ਦੱਸਣਾ ਚਾਹੁੰਦਾ। ਜਿਵੇਂ ਹੁਣ ਆਪਣੀ ਮਲੋਟ ਮੰਡੀ ਹੈ, ਜੈਤੋ ਮੰਡੀ ਹੈ। ਮੰਡੀ ਉਹਨਾਂ ਨੂੰ ਤਾਂ ਕਿਹਾ ਜਾਂਦਾ ਜਿੱਥੋਂ ਰੇਲਵੇ ਦੀ ਲਾਈਨ ਲੰਘਦੀ ਸੀ ਤੇ ਵਪਾਰੀ ਉੱਥੇ ਆ ਕੇ ਆਪਦਾ ਵਪਾਰ ਕਰਦਾ ਸੀ। ਜਿੱਥੇ ਵਪਾਰੀ ਵਪਾਰ ਕਰਦਾ ਸੀ ਤਾਂ ਉਹਨੂੰ ਮੰਡੀ ਕਹਿ ਦਿੰਦੇ ਸੀ, ਜਿਵੇਂ ਆਪਣੀ ਲੋਕਲ ਭਾਸ਼ਾ 'ਚ ਕਹਿ ਲਓ। ਤੇ ਜਿਹੜਾ ਇਹ ਆਪਣਾ ਫਾਜ਼ਿਲਕਾ ਵੀ ਅੱਗੇ ਹੈ, ਉਹਨੂੰ ਬੰਗਲਾ ਸ਼ਹਿਰ ਕਹਿੰਦੇ ਸੀ। ਤੇ ਇਹ ਜਿਹੜਾ ਬੰਗਲਾ ਵੀ ਹੈ, ਬੰਗਲੇ ਨੂੰ ਇੱਥੇ ਇੱਕ ਅੰਗਰੇਜ਼ ਅਫਸਰ ਨੇ ਵਸਾਇਆ ਸੀ। ਇਸ ਏਰੀਏ ਦੇ ਵਿੱਚ ਭੇਡਾਂ ਦੇ ਉਹਨਾਂ ਦਾ ਵਪਾਰ ਹੁੰਦਾ ਸੀ, ਮਤਲਬ ਕਾਫੀ ਮਸ਼ਹੂਰ ਸੀ ਉਹਨਾਂ ਦੇ ਵਪਾਰ ਲਈ ਇਹ ਏਰੀਆ ਵੀ।
ਮਸ਼ਹੂਰ।
ਤੇ ਲੋਕ ਜਿਹੜੇ ਇੱਥੋਂ ਲੰਘਦੇ ਟੱਪਦੇ ਸੀ ਰਸਤੇ ਤੋਂ, ਆਪਣਾ ਪਿੰਡ ਦੇ ਵਿੱਚ ਮਤਲਬ ਇੱਥੇ ਜਗ੍ਹਾ ਦੇ ਉੱਤੇ ਨਾ ਪੁਰਾਣਾ ਇੱਕ ਪਾਣੀ ਦਾ ਪੌ ਸੀ।
ਠੀਕ ਹੈ।
ਤੇ ਲੋਕ ਜਦੋਂ ਲੰਘਦੇ ਟੱਪਦੇ ਇੱਥੋਂ ਮਤਲਬ ਜਾਂਦੇ ਸੀ ਤੇ ਉਹ ਇੱਕ ਤਰ੍ਹਾਂ ਕਹਿੰਦੇ ਸੀ ਆਪਾਂ ਬੋਦੀ ਵਾਲੇ ਜੰਡ ਥੱਲੇ ਰੁਕਾਂਗੇ। ਇੱਥੇ ਪੁਰਾਣਾ ਇੱਕ ਜੰਡ ਸੀ ਤੇ ਉਹ ਬੋਦੀ ਵਾਲੇ ਜੰਡ ਥੱਲੇ ਰੁਕਾਂਗੇ, ਤੇ ਜਦੋਂ ਇੱਥੇ ਪਿੰਡ ਵੱਜਾ ਤਾਂ ਉਸ ਜੰਡ ਤੋਂ ਇਹਦਾ ਨਾਂ ਬੋਦੀ ਵਾਲਾ ਪੈ ਗਿਆ। ਜਿਹੜੇ ਖੜਕ ਸਿੰਘ ਸੀ ਉਹ ਮਤਲਬ ਜਦੋਂ ਇੱਥੇ ਪਿੰਡ ਬੰਨਣ ਦੀ ਵਾਰੀ ਆਈ ਤਾਂ ਇੱਥੇ ਤਿੰਨ ਪੱਤੀਆਂ ਆਪਣੇ, ਤਿੰਨਾਂ ਪੱਤੀਆਂ ਨੇ ਹਜ਼ਾਰ ਹਜ਼ਾਰ ਘੁਮਾ ਦੇ ਪੈਸੇ ਮਤਲਬ ਉਸ ਵੇਲੇ ਦੀ ਸਰਕਾਰ ਨੂੰ ਪੈਸੇ ਭਰੇ।
ਇੱਕ ਬੋਦੀ ਵਾਲਾ ਮਤਲਬ ਵੀ ਜਿਹੜੇ ਜੰਡ ਤੇ ਕੋਈ ਬੋਦੀ ਤਾਂ ਹੁੰਦੀ ਸੀ, ਇਸ ਕਰਕੇ ਬੋਦੀ ਵਾਲਾ।
ਹਾਂ, ਮਤਲਬ ਉਹ ਪੁਰਾਣਾ ਦਰਖਤ ਹੋਣ ਕਰਕੇ ਨਾ ਉਹਦੀ ਵੱਡੀਆਂ ਵੱਡੀਆਂ ਟਾਹਣੀਆਂ ਸੀ, ਜਿਵੇਂ ਅੱਜ ਕੱਲ੍ਹ ਪਿੱਪਲਾਂ ਬੋਹੜਾਂ ਦੇ ਵੀ ਮਤਲਬ ਬੋਦੀਆਂ ਜਿਹੀਆਂ ਹੁੰਦੀਆਂ, ਤਾਂ ਉਹ ਉਸ ਕਰਕੇ ਉਹਨੂੰ ਕਹਿ ਦਿੰਦੇ ਬੋਦੀ ਵਾਲੇ ਜੰਡ ਥੱਲੇ ਆਪਾਂ ਰੁਕਾਂਗੇ। ਪਾਣੀ ਦਾ ਪੌ ਸੀ, ਇੱਥੇ ਲੋਕ ਆਪਦਾ ਰੋਟੀ ਪਾਣੀ ਖਾਂਦੇ ਸੀ, ਰੁਕ ਜਾਂਦੇ ਸੀ। ਤੇ ਉਹ ਪੁਰਾਣਾ ਦਰਖਤ ਹੋਣ ਕਰਕੇ ਉਹਦੇ ਤੋਂ ਇਹ ਨਾਂ ਪਿਆ ਪਿੰਡ ਦਾ। ਤੇ ਜਿਹੜੇ ਖੜਕ ਸਿੰਘ ਸੀ ਉਹ ਪੜ੍ਹੇ ਲਿਖੇ ਸੀ। ਉਹਨਾਂ ਵੇਲਿਆਂ 'ਚ ਮਤਲਬ ਆਮ ਲੋਕ ਘੱਟ ਪੜ੍ਹੇ ਲਿਖੇ ਹੁੰਦੇ ਸੀ।
ਉਹ ਨੰਬਰਦਾਰ ਸੀ ਪਹਿਲਾਂ,
ਹਾਂ, ਉਹ ਪੜ੍ਹੇ ਲਿਖੇ ਹੋਣ ਕਰਕੇ ਉਹਨਾਂ ਨੂੰ ਫਿਰ ਪਿੰਡ ਦਾ ਨੰਬਰਦਾਰ ਨਿਯੁਕਤ ਕੀਤਾ।
ਉਹ ਪਹਿਲਾ ਨੰਬਰਦਾਰ
ਹਾਂ, ਪਹਿਲਾ ਨੰਬਰਦਾਰ ਸੀ, ਇਸ ਕਰਕੇ ਪਿੰਡ ਦਾ ਨਾਂ ਫਿਰ ਬੋਦੀ ਵਾਲਾ ਤੇ ਖੜਕ ਸਿੰਘ ਪੈ ਗਿਆ।
ਕਿਹੜੇ ਸੰਨ 'ਚ ਇਹ ਬੋਦੀ ਵਾਲਾ?
ਹਾਂਜੀ, ਜਿਹੜਾ ਇਹ ਬੋਦੀ ਵਾਲਾ ਆਪਣਾ ਅਠਾਰਾਂ ਸੌ ਸੈਂਤੀ ਦੇ ਵਿੱਚ,
ਨਹੀਂ, ਅਠਾਰਾਂ ਸੌ ਚੁਤਾਲੀ।
ਅੱਛਾ ਚਲੋ ਵੀ ਕਿਤੇ ਅਠਾਰਾਂ ਸੌ ਸੈਂਤੀ ਹੈ ਤੇ ਕਿਤੇ ਅਠਾਰਾਂ ਸੌ ਚੁਤਾਲੀ ਵੀ ਦੱਸਿਆ ਵੀ ਅਠਾਰਾਂ ਸੌ ਚੁਤਾਲੀ ਦੇ ਮਤਲਬ ਉਸੇ ਲਮਸਮ ਇਹ ਪਿੰਡ ਵੱਜਾ ਆਪਣਾ।
ਚਲੋ। ਹੂੰ। ਠੀਕ ਹੈ, ਠੀਕ ਹੈ।
ਤੇ ਉਸ ਟਾਈਮ ਇੱਥੇ ਜਿਹੜੀਆਂ ਤਿੰਨ ਪੱਤੀਆਂ ਸੀ ਉਹ ਸੀ ਵੀਰ ਸਿੰਘ, ਅਮਰ ਸਿੰਘ ਤੇ ਮਲੂਕ ਸਿੰਘ।
ਠੀਕ ਹੈ।
ਇਹਨਾਂ ਨੇ ਹਜ਼ਾਰ ਹਜ਼ਾਰ ਘੁਮਾ ਦੇ ਪੈਸੇ ਇੱਥੇ ਭਰੇ। ਜਿਹੜੇ ਇਹ ਅਮਰ ਸਿੰਘ ਪੱਤੀ ਸੀ ਉਹਦੇ ਵਿੱਚ ਪੰਜ ਸੌ ਮਤਲਬ ਘੁਮਾ ਦੇ ਉੱਤੇ ਬਾਬਾ ਨਿੱਕਾ ਸਿੰਘ ਤੇ ਪੰਜਾਬ ਸਿੰਘ ਆਏ। ਜਿਹੜੇ ਨਿੱਕਾ ਸਿੰਘ ਤੇ ਪੰਜਾਬ ਸਿੰਘ ਆਏ ਸਭ ਚੰਦ ਦੇ ਰਹਿਣ ਵਾਲੇ ਸੀ।
ਅੱਛਾ।
ਇਹਨਾਂ ਦੇ ਜਿਹੜੇ ਬਜ਼ੁਰਗ ਹੈ ਉਹਨਾਂ ਦਾ ਨਾਮ ਮੱਲਣ ਸਿੰਘ ਸੀ ਤੇ ਉਹਨਾਂ ਦਾ ਜਿਹੜਾ ਬਜ਼ੁਰਗ ਸੀ ਉਹ ਹਰੀ ਸਿੰਘ ਕਾਲ ਝਰਾਣੀ ਤੋਂ ਆਇਆ ਸੀ।
ਅੱਛਾ।
ਜਿਹੜਾ ਕਾਲ ਝਰਾਣੀ ਮਤਲਬ ਜਿਹੜੀ ਸਾਹਿਬ ਚੰਦ ਸੀ ਉੱਥੇ ਭੋਲੂ ਪੱਤੀ ਵੱਜਦੀ ਸੀ ਤੇ ਕਾਲ ਝਰਾਣੀ ਤੋਂ ਪਹਿਲਾਂ ਜਿਹੜੇ ਬਜ਼ੁਰਗ ਸੀ ਉਹ ਢਪਾਲੀ ਤੋਂ ਆਏ ਸੀ, ਉੱਥੇ ਇਹਨਾਂ ਦੀ ਭੋਮਾ ਪੱਤੀ ਵੱਜਦੀ ਸੀ। ਇਹ ਜਿਹੜੇ ਭੁੱਲਰ ਗੋਤ ਆ ਨਾ ਵੀ ਇਹਨਾਂ ਦੇ ਜਿਹੜੇ ਵੱਡੇ ਬਜ਼ੁਰਗ ਹੋਏ ਆ ਉਹਦਾ ਨਾਮ ਹੋਇਆ ਵਰਿਆਮ ਚੌਧਰੀ।
ਵਰਿਆਮ ਚੌਧਰੀ।
ਹਾਂ, ਵਰਿਆਮ ਚੌਧਰੀ ਤੋਂ ਭੁੱਲਰਾਂ ਦੀਆਂ ਸੱਤ ਮੂੰਹੀਆਂ ਨਿਕਲੀਆਂ।
ਅੱਛਾ।
ਉਹ ਮੂੰਹੀਆਂ ਮਤਲਬ ਅਲੱਗ-ਅਲੱਗ ਹੈ, ਵਿੱਚ ਕੌੜੇ ਭੁੱਲਰ ਹੈ ਤੇ ਮੂੰਗੇ, ਬਾਠੇ ਤੇ ਦਾਹੜ, ਮਤਲਬ ਇਸ ਤਰ੍ਹਾਂ ਬੁੱਗਰ, ਆਪਣੇ ਆ ਕੇ ਮਠਾੜੂ ਵੀ। ਇਹ ਜਿਹੜੇ ਪੁਰਾਣੇ ਭੁੱਲਰਾਂ ਦੇ ਜਿਹੜੇ ਪਿੰਡ ਹੈ, ਢਪਾਲੀ ਹੈ, ਤਾਜੋ ਹੈ, ਮਾੜੀ ਹੈ, ਇਹ ਮਤਲਬ ਉੱਥੋਂ ਇਹ ਸਾਰੇ ਆਏ ਹੈ। ਤੇ ਇਹ ਤੋਂ ਇਲਾਵਾ ਮਤਲਬ ਆਪਣੇ ਜਿਹੜੇ ਸਿੱਧੂ ਬਰਾੜ ਹੈ, ਬਾਬੇ ਮੋਹਨ ਦੇ ਜਿਹੜੇ ਵੰਸ਼ਜ ਹੈ, ਇਹ ਮਤਲਬ ਵੀ ਜਦੋਂ ਜੈਸਲਮੇਰ ਤੋਂ ਆਏ ਤਾਂ ਭਰਤਪੁਰ ਪਹੁੰਚੇ, ਉੱਥੇ ਮਤਲਬ ਮਰਾਠਿਆਂ ਨਾਲ ਲੜਾਈ ਹੋਈ ਤੇ ਫਿਰ ਇਹ ਬੀਦੋ ਵਾਲੀ ਆ ਗਏ।
ਜਦੋਂ ਬੀਦੋਵਾਲੀ ਤੋਂ ਚੱਲੇ ਤੇ ਉੱਥੋਂ ਮਤਲਬ ਫਿਰ ਛੇਵੇਂ ਪਾਤਸ਼ਾਹ ਦੇ ਕੋਲ ਇਹ ਗਏ ਪਿੰਡ ਮਹਾਰਾਜ ਦੇ ਵਿੱਚ, ਤੇ ਉੱਥੇ ਜਿਹੜੇ ਇਹਨਾਂ ਦਾ ਬਜ਼ੁਰਗ ਸੀਗਾ ਜੈਦ ਪੁਰਾਣਾ, ਤੇ ਜੈਦ ਪੁਰਾਣਾ ਮਤਲਬ ਭੁੱਲਰਾਂ ਦਾ ਬਜ਼ੁਰਗ ਸੀ, ਤੇ ਉਹ ਇਹਨਾਂ ਨੇ ਕਾਲੇ ਸਿੱਧੂ ਦੇ ਨਾਲ ਮਤਲਬ ਉੱਥੇ ਲੜਾਈ ਕੀਤੀ।
ਮਹਾਰਾਜ ਦੇ।
ਫਿਰ ਕਾਲੇ ਸਿੱਧੂ ਨੇ ਇਹਨਾਂ ਨੂੰ ਹਰਾਤਾ। ਜਦੋਂ ਹਾਰੇ ਉੱਥੋਂ ਤੇ ਫਿਰ ਇਹ ਮਹਾਰਾਜ ਪਿੰਡ ਤਾਂ ਸਿੱਧੂ ਵਸ ਗਏ, ਤੇ ਉਹਨਾਂ ਦਾ ਫਿਰ ਅੱਗੇ ਹੋਰ ਪਿੰਡਾਂ ਦੇ ਵਿੱਚ ਵਿਕਾਸ ਹੋਇਆ। ਤੇ ਜਿਹੜੇ ਭੁੱਲਰ ਸੀਗੇ ਫਿਰ ਇਹ ਉੱਥੋਂ ਹੋਰ ਪਿੰਡਾਂ 'ਚ ਫੈਲ ਗਏ। ਤੇ ਫਿਰ ਉਸੇ ਤਰ੍ਹਾਂ ਹੀ ਜਿਹੜਾ ਇਹ ਆਪਣੇ ਬੋਦੀ ਵਾਲੇ ਦੇ ਹੈਗੇ ਆ ਭੁੱਲਰ, ਤੇ ਫਿਰ ਢਪਾਲੀ ਤੋਂ ਆ ਕੇ ਕੋਈ ਸ਼ਾਹ ਚੰਦ ਜਾ ਵੜੇ, ਕੁਛ ਕਾਲ ਝਰਾਣੀ ਬੈਠੇ, ਤੇ ਫਿਰ ਉੱਥੋਂ ਉੱਠ ਕੇ ਬਾਕੀ ਪਿੰਡ ਜਿਵੇਂ ਜਿਵੇਂ ਤੇ ਇਹ ਜਦੋਂ ਪਿੰਡ ਵੱਜਾ ਤੇ ਇਹ ਬੋਦੀ ਵਾਲਾ ਖੜਕ ਸਿੰਘ ਵਿਖੇ ਆ ਗਏ। ਤੇ ਇਹ ਤੋਂ ਇਲਾਵਾ ਜੀ ਜਿਹੜੇ ਹੈਗੇ ਆ, ਤੁਹਾਨੂੰ ਮੈਂ ਪਿੰਡ ਦੇ ਆਪਣੇ ਨੰਬਰਦਾਰ ਬਾਰੇ ਵੀ ਦੱਸਤਾ ਵੀ ਜਿਹੜਾ ਖੜਕ ਸਿੰਘ ਪਹਿਲੇ ਨੰਬਰਦਾਰ ਸੀ, ਤੇ ਫਿਰ ਉਹਨਾਂ ਦਾ ਪਰਿਵਾਰ ਅੱਗੋਂ ਹੁਣ ਵੀ ਨੰਬਰਦਾਰੀ ਕਰ ਰਹੇ ਆ। ਤੇ ਇਹ ਤੋਂ ਇਲਾਵਾ ਤਿੰਨ ਸੌ ਤਿੰਨ ਹਜ਼ਾਰ ਘੁਮਾ ਇੱਥੇ ਟੋਟਲ ਜਿਹੜਾ ਏਰੀਆ ਵੀ ਭੁੱਲਰਾਂ ਦਾ ਜਿਹੜਾ ਸੀਗਾ ਉਸ ਟਾਈਮ ਦਾ। ਤੇ ਉਹਦੇ ਵਿੱਚੋਂ ਫਿਰ ਜਿਵੇਂ ਅਮਰ ਸਿੰਘ ਪੱਤੀ ਦੇ ਵਿੱਚ ਕੁਝ ਅਬਲੂ ਕੇ ਪਰਿਵਾਰ ਆ ਗਏ, ਤੇ ਉਹ ਤਿੰਨ ਸੌ ਘੁਮਾ ਤੇ ਉਹ ਆ ਗਏ। ਉਦੋਂ ਬਿਨਾਂ ਜਿਹੜੀ ਆਪਣੇ ਵੀਰ ਸਿੰਘ ਪੱਤੀ ਹੈ, ਇਹਦੇ ਵਿੱਚ ਵੀ ਅੱਗੋਂ ਪੰਜ ਪੰਜ ਸੌ ਘੁਮਾ ਵੰਡੀਆਂ ਗਈਆਂ। ਤੇ ਉਹਨਾਂ ਦੇ ਕੁਝ ਮਤਲਬ ਚਬਲੋਟੀ ਪਿੰਡ ਤੋਂ ਵਿੰਝੂਆਂ ਦੇ ਪਰਿਵਾਰ ਆ, ਮਤਲਬ ਇੱਥੇ ਵਿੰਝੂ ਬਰਾੜ ਵੱਜਦੇ ਆ, ਉਹ ਵੀ ਇੱਥੇ ਰਹਿੰਦੇ ਆ। ਤੇ ਉਹਨਾਂ ਦੇ ਵਿੱਚ ਅੱਗੋਂ ਚਾਲੀ ਕੁ ਘੁਮਾ ਤੇ ਮਤਲਬ ਗਿੱਲਾਂ ਦੇ ਪਰਿਵਾਰ ਆ ਗਏ। ਤੇ ਇਸ ਤਰ੍ਹਾਂ ਮਤਲਬ ਵੀ ਇਹ ਪਿੰਡ ਦਾ ਪੁਰਾਣੇ ਸਮੇਂ ਤੋਂ ਚੱਲਿਆ ਆ। ਤੇ ਜਿਹੜਾ ਨਿੱਕਾ ਸਿੰਘ ਸੀ, ਇਹਨਾਂ ਦੇ ਮਤਲਬ ਗਾਹਾਂ ਸੌ ਕੁ ਘੁਮਾਂ ਦੇ ਵਿੱਚ ਫੂਲੇ ਵਾਲਿਆਂ ਦੇ ਪਰਿਵਾਰ ਆ ਗਏ। ਤੇ ਪਰ ਸਾਰੇ ਪਰਿਵਾਰ ਵਧੀਆ ਆਪਦਾ ਰਾਜੀ ਖੁਸ਼ੀ ਇੱਥੇ ਰਹਿੰਦੇ ਆ, ਭਾਈਚਾਰਕ ਸਾਂਝ ਹੈ ਤੇ ਰਲ ਮਿਲ ਕੇ ਆਪਦਾ ਇੱਥੇ ਰਹਿ ਰਹੇ ਆ।
ਅੱਛਾ, ਇੱਕ ਮਤਲਬ ਇਹ ਜੈਸਲਮੇਰ ਇਹਨਾਂ ਦਾ ਪੁਰਾਣਾ ਮਤਲਬ ਉੱਥੋਂ ਚੱਲ ਕੇ ਆਏ ਆ।
ਹਾਂਜੀ।
ਵੀ ਪਹਿਲਾਂ ਇਹਨਾਂ ਦਾ ਘਰਾਣਾ ਰਾਜਪੂਤ ਘਰਾਣੇ ਨਾਲ ਜਾਂ ਕਿਹੜੇ ਘਰਾਣੇ ਨਾਲ ਸੰਬੰਧ ਰੱਖਦੇ ਸੀ ਵੀ ਫਿਰ ਉਸ ਤੋਂ ਬਾਅਦ ਇਹ, ਕਿਉਂਕਿ ਇਹ ਜ਼ਿਆਦਾਤਰ ਜਿਹੜੇ ਇਹ ਕੋਈ ਰਾਜਪੂਤ ਨਾਲ ਕੋਈ ਕਿਸੇ ਨਾਲ, ਤੇ ਕੁਝ ਬਜ਼ੁਰਗਾਂ ਨੇ ਅੰਮ੍ਰਿਤ ਛਕ ਕੇ ਦੇ ਸਿੰਘ ਸਜ ਗਏ, ਉਹਨਾਂ ਨੇ ਫਿਰ ਅੱਗੇ ਮਤਲਬ ਸਿੰਘ ਸਜ ਕੇ ਦੇ ਪੰਜਾਬ ਵੱਲ ਚੱਲੇ ਪਰਤੇ।
ਹਾਂਜੀ,
ਵੀ ਇਹਨਾਂ ਦਾ ਜਿਹੜਾ ਪੁਰਾਣਾ ਪਿਛੋਕੜ ਹੈ, ਉਹ ਕਿਹੜੇ ਘਰਾਣੇ ਨਾਲ ਹੈ?
ਹਾਂਜੀ, ਨਹੀਂ, ਜਿਹੜੇ ਭੁੱਲਰ ਹੈ ਜੀ, ਇਹ ਪੁਰਾਣੇ ਟਾਈਮ ਤੋਂ ਜਿਵੇਂ ਜੱਟ ਆਪਾਂ ਕਹਿ ਲਓ ਵੀ ਅਸਲੀ ਜੱਟ, ਜਿਹੜੇ ਮਤਲਬ ਪੰਜਾਬ ਦਾ ਜਿਹੜਾ ਇਤਿਹਾਸ ਹੈ, ਇੱਕ ਕਿਤਾਬ ਹੈ, ਉਹਦੇ ਵਿੱਚ ਵੀ ਇਹਨਾਂ ਨੇ ਕਿਹਾ ਵੀ ਜਿਹੜੇ ਅਸਲੀ ਜੱਟ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਇਹ ਤਿੰਨ ਮਤਲਬ ਆ ਜਾਂਦੇ ਆ ਗੋਤ, ਭੁੱਲਰ, ਮਾਨ ਤੇ ਹੇਅਰ।
ਹਾਂ, ਹਾਂ, ਅੱਛਾ।
ਜਿਹੜੇ ਹੇਅਰ ਹੈ, ਇਹ ਵੀ ਜਿਵੇਂ ਅੱਧੇ ਜੱਟ ਮਤਲਬ ਇਹਨਾਂ ਨੂੰ ਮੰਨਦੇ ਆ ਵੀ ਜਿਵੇਂ ਗੋਤ ਇਹਨਾਂ ਦਾ ਕਿਸੇ ਪਰਿਵਾਰ ਨਾਲ ਅੱਗੋਂ ਸਾਂਝਾ ਹੋ ਗਿਆ ਰਾਜਪੂਤਾਂ ਨਾਲ ਜਾਂ ਜਿਵੇਂ ਵੀ ਹੋ ਗਿਆ। ਤੇ ਜਿਹੜੇ ਮਾਨ ਤੇ ਭੁੱਲਰ ਹੈ, ਇਹ ਪੁਰਾਣੇ ਟਾਈਮ ਤੋਂ ਜਿਵੇਂ ਸ਼ਿਵ ਜੀ ਦੇ ਵੰਸ਼ਜ ਵੀ ਕਈ ਇਹਨਾਂ ਨੂੰ ਕਹਿੰਦੇ ਆ ਵੀ ਸ਼ਿਵ ਜੀ ਦੀਆਂ ਜਟਾਂ ਤੋਂ ਇਹਨਾਂ ਦਾ ਜਨਮ ਹੋਇਆ ਤਾਂ ਜੱਟ ਪੈ ਗਿਆ, ਜਾਂ ਮੰਨ ਲਓ ਪੁਰਾਣੇ ਟਾਈਮ ਤੋਂ ਖੇਤੀਬਾੜੀ ਨਾਲ ਜੁਟੇ ਜੁੜੇ ਸੀਗੇ, ਮਤਲਬ ਉਸ ਕਰਕੇ ਜੱਟ ਕਹਿ ਦਿੰਦੇ ਆ। ਵੀ ਪੁਰਾਣੇ ਟਾਈਮ ਤੋਂ ਇਹਨਾਂ ਨੂੰ ਜੱਟ ਹੀ ਕਹਿੰਦੇ ਆ, ਵੀ ਇਹਨਾਂ ਦਾ ਜੋ ਸੰਬੰਧ ਹੈ ਵੀ ਜੱਟ ਕੌਮ ਨਾਲ ਹੈ।
ਇਹ ਤੁਹਾਡੇ ਇੱਥੇ ਭੁੱਲਰ ਤੇ ਬਰਾੜ ਪਹਿਲਾਂ ਸ਼ੁਰੂਆਤ ਉਹਨਾਂ ਨੇ ਕੀਤੀ ਇੱਥੇ ਕਿ ਕਿ ਹੋਰ ਵੀ ਕੋਈ ਮੰਨ ਲਓ ਮਤਲਬ ਸੰਬੰਧਿਤ ਲੋਕ ਇੱਥੇ ਪਹੁੰਚੇ?
ਤੇ ਹਾਂਜੀ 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 ਹਾਂ, ਵੀ ਜਿਹੜਾ ਇਹ ਪਿੰਡ ਬੰਨਿਆ ਇਹ ਭੁੱਲਰਾਂ ਨੇ ਬੰਨਿਆ।
ਭੁੱਲਰਾਂ ਨੇ ਬੰਨਿਆ ਮੇਨ।
ਹਾਂਜੀ, ਵੀ ਜਿਹੜੇ ਮੰਨ ਲਓ ਬਰਾੜ ਸੀ ਅੱਗੋਂ ਪਰਿਵਾਰ ਜਾਂ ਗਿੱਲਾਂ ਦੇ ਪਰਿਵਾਰ, ਉਹ ਉਹਨਾਂ ਦੇ ਅੱਗੋਂ ਰਿਸ਼ਤੇਦਾਰ ਸੀ।
ਉਹ ਬਾਅਦ ਚ ਆਏ, ਰਿਸ਼ਤੇਦਾਰ ਸੀਗੇ। ਠੀਕ ਹੈ,
ਹਾਂ, ਵੀ ਜਿਵੇਂ ਪੁਰਾਣੇ ਸਮਿਆਂ 'ਚ ਜਿਵੇਂ ਇੱਕ ਬਜ਼ੁਰਗਾਂ ਨੇ ਵੀ ਮੈਨੂੰ ਗੱਲ ਸੁਣਾਈ ਵੀ ਆਂਦੇ ਉਹਨਾਂ ਟਾਈਮਾਂ ਦੇ ਵਿੱਚ ਜ਼ਮੀਨਾਂ ਤਾਂ ਹੁੰਦੀਆਂ ਸੀ, ਪਰ ਉਹ ਜ਼ਮੀਨਾਂ ਦੇ ਮਾਮਲੇ ਭਰਨੇ ਪੈਂਦੇ ਸੀ।
ਠੀਕ ਹੈ, ਮਾਮਲੇ ਬੰਦੇ।
ਵੀ ਉਹ ਜਿਹੜਾ ਮਾਮਲਾ ਸੀ ਉਹ ਫਿਰ ਇਕੱਲਾ ਬੰਦੇ ਨੂੰ ਜੇ ਮੰਨ ਲਓ ਜ਼ਮੀਨ ਜ਼ਿਆਦਾ ਹੈ ਤਾਂ ਮਾਮਲੇ ਭਰਨੇ ਵੀ ਔਖੇ, ਫਸਲਾਂ ਹੁੰਦੀਆਂ ਨਹੀਂ ਸੀ। ਉਹਨਾਂ ਨੂੰ ਇਹ ਹੁੰਦਾ ਵੀ ਜੇ ਜ਼ਿਆਦਾ ਪਰਿਵਾਰ ਆਪਣੇ ਨਾਲ ਜੁੜਨਗੇ, ਮੰਨ ਲਓ ਭਾਵੇਂ ਕੋਈ ਰਿਸ਼ਤੇਦਾਰ ਹੈ ਕੋਈ, ਮੰਨ ਲਓ ਵੀ ਜਿਵੇਂ ਵੀ ਆਪਾਂ ਉਹਨਾਂ ਨੂੰ ਬੁਲਾ ਲੈਂਦੇ ਸੀ ਵੀ ਉਹ ਰਲ ਕੇ ਕੰਮ ਕਰਨਗੇ ਤੇ ਅਸੀਂ ਮਾਮਲਾ ਭਰਾਂਗੇ ਤੇ ਆਪਦੀਆਂ ਜ਼ਮੀਨਾਂ ਨੂੰ ਵਾਹ ਕਰਾਂਗੇ।
ਤੇ ਵਕੀਲ ਸਾਹਿਬ, ਫਿਰ ਜ਼ਮੀਨ ਇੱਥੇ ਆ ਕੇ ਇਹ ਸਰਕਾਰ ਤੋਂ ਖਰੀਦੀ ਜਾਂ ਕਿਸੇ ਤੋਂ ਹੋਰ ਖਰੀਦੀ ਕਿ ਵੈਸੇ ਹੀ ਵਿਹਲੀਆਂ ਪਈਆਂ ਸੀ ਤੇ ਸਰਕਾਰ ਨੇ ਅਲਾਟ ਕਰਤੀ?
ਨਹੀਂ, ਉਸ ਟਾਈਮ ਜਿਵੇਂ ਇਤਿਹਾਸ ਅਸੀਂ ਪੜ੍ਹਿਆ ਜਾਂ ਸੁਣਿਆ ਜੀ ਉਹ
ਉਦੋਂ ਰਾਜ ਨਹੀਂ ਕੀਤਾ।
ਨਹੀਂ, ਪਹਿਲਾਂ ਅੰਗਰੇਜ਼ਾਂ ਦਾ ਰਾਜ ਸੀ।
ਹਾਂ ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਜਿਹੜਾ ਹਿਸਾਰ ਦਾ ਏਰੀਆ ਸੀ, ਹਿਸਾਰ ਦਾ ਏਰੀਆ ਇਹ ਦੋ ਮੁਸਲਮਾਨਾਂ ਭਰਾਵਾਂ ਦੇ ਅੰਡਰ ਸੀ, ਵੀ ਮਤਲਬ ਮੁਗਲ ਕਹਿ ਲਓ ਉਹਨਾਂ ਦੇ ਅੰਡਰ ਸੀ, ਵੀ ਜਿੱਥੋਂ ਤੱਕ ਅਸੀਂ ਇਤਿਹਾਸ ਲੱਭਿਆ ਜਾਂ ਇਹਦੀ ਖੋਜ ਕੀਤੀ।
ਹਾਂ।
ਤੇ ਉਸ ਤੋਂ ਬਾਅਦ ਜਿਹੜਾ ਇਹ ਡਾਇਰੈਕਟ ਮੁਸਲ ਆਪਣਾ ਅੰਗਰੇਜ਼ ਸਰਕਾਰ ਦੇ ਅੰਡਰ ਆ ਗਿਆ ਸੀ ਅਠਾਰਾਂ ਸੌ ਕੁਛ ਸੰਨ ਦੇ ਵਿੱਚ, ਅਠਾਰਾਂ ਸੌ ਤਿੰਨ ਚਾਰ ਦੇ ਵਿੱਚ ਉਹਨਾਂ ਨੇ ਆਪ ਦਾ ਇੱਕ ਪ੍ਰਤੀਨਿਧ ਜਿਵੇਂ ਕਹਿ ਲਓ, ਜਿਵੇਂ ਪੰਜਾਬ ਦੀ ਰਾਜੇ ਸਰਕਾਰ ਆਪਾਂ ਪੰਜਾਬ ਸਰਕਾਰ ਜਾਂ ਕਹਿ ਲਓ ਵੀ ਰਾਜੇ ਸਰਕਾਰ ਆਪਾਂ ਕਹਿ ਦਿੰਦੇ ਹਾਂ ਲਾਹੌਰ ਨੂੰ, ਤੇ ਲਾਹੌਰ ਦੇ ਵਿੱਚ ਵੀ ਜਦੋਂ ਮੰਨ ਲਓ ਵੀ ਦਲੀਪ ਸਿੰਘ ਛੋਟੇ ਸੀ ਤਾਂ ਉੱਥੇ ਅੰਗਰੇਜ਼ਾਂ ਨੇ ਆਪ ਦਾ ਇੱਕ ਪ੍ਰਤੀਨਿਧ ਨਿਯੁਕਤ ਕਰਤਾ ਸੀ, ਵੀ ਉਹ ਅੰਗਰੇਜ਼ ਦੇ ਡਾਇਰੈਕਟਲੀ ਅੰਡਰ ਨਹੀਂ ਸੀਗਾ ਪਰ ਇਨਡਾਇਰੈਕਟਲੀ ਅੰਗਰੇਜ਼ ਦਾ ਹੀ ਰਾਜ ਸੀ। ਤੇ ਉਸੇ ਤਰ੍ਹਾਂ ਹੀ ਜਿਹੜਾ ਇਹ ਏਰੀਆ ਸੀ,
ਨਹੀਂ, ਜਿਹੜੀਆਂ ਰਿਆਸਤਾਂ ਰਹੀਆਂ, ਰਿਆਸਤਾਂ ਤਾਂ ਉੱਨੀ ਸੌ ਸੰਤਾਲੀ ਤੱਕ ਰਹੀਆਂ।
ਰਿਆਸਤਾਂ ਤਾਂ ਵੱਖ-ਵੱਖ ਰਹੀਆਂ, ਪਰ ਜਿਹੜਾ ਅੰਗਰੇਜ਼ ਦਾ ਰਾਜ ਸੀ ਨਾ, ਕਿਤੇ ਡਾਇਰੈਕਟ ਕਿਤੇ ਇਨਡਾਇਰੈਕਟ ਸੀ, ਉਸ ਟਾਈਮ ਵੀ ਸੀ। ਵੀ ਜਿਵੇਂ ਬੰਗਾਲ ਦੇ ਵਿੱਚ ਵੀ ਜਦੋਂ ਗੋਰੇ ਪਹਿਲੀ ਵਾਰ ਆਏ ਤਾਂ ਉਹਨਾਂ ਨੇ ਬੰਗਾਲ ਦੇ ਪਹਿਲਾਂ ਰਾਜੇ ਨਾਲ ਸੰਧੀਆਂ ਕੀਤੀਆਂ, ਫਿਰ ਉੱਥੇ ਆਪਦਾ ਦੀਵਾਨ ਲਾਤਾ, ਦੀਵਾਨ ਤੋਂ ਫਿਰ ਉਹਨਾਂ ਨੇ ਕਬਜ਼ਾ ਹੀ ਆਪਦਾ ਕਰ ਲਿਆ।
ਰਿਆਸਤ।
ਫਿਰ ਜਦੋਂ ਉੱਨੀ ਸੌ ਮੰਨ ਲਓ ਗਿਆਰਾਂ ਦੇ ਵਿੱਚ ਦਿੱਲੀ ਦੇ ਵਿੱਚ ਉਹਨਾਂ ਨੇ ਆਪਦੀ ਰਾਜਧਾਨੀ ਸ਼ਿਫਟ ਕਰ ਲਈ, ਅਠਾਰਾਂ ਸੌ ਸਤਵੰਜਾ ਦਾ ਜਿਹੜਾ ਆਪਾਂ ਵਿਦਰੋਹ ਵੇਹਣੇ ਆ, ਉਦੋਂ ਪਹਿਲਾਂ ਮੁਗਲ ਦਾ ਰਾਜ ਸੀ, ਮਤਲਬ ਮੁਗਲ ਰਾਜਿਆਂ ਦਾ ਰਾਜ ਸੀ, ਕਿਤੇ ਕਿਤੇ ਮੰਨ ਲਓ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਕੁਛ ਏਰੀਏ ਦੇ ਵਿੱਚ, ਕੁਛ ਏਰੀਏ ਦੇ ਵਿੱਚ ਕਿਸੇ ਦਾ ਰਾਜ ਸੀ, ਮੰਨ ਲਓ ਫਰੀਦਕੋਟ ਦੇ ਰਾਜੇ ਸੀ ਜਾਂ ਨਾਭੇ ਦੀਆਂ ਰਿਆਸਤਾਂ ਸੀ, ਪਟਿਆਲੇ ਦੀਆਂ ਰਿਆਸਤਾਂ ਸੀ। ਉਹ ਤੋਂ ਬਿਨਾਂ ਫਿਰ ਆਪਣੀਆਂ ਕੁਛ ਰਿਆਸਤਾਂ ਇੱਧਰ ਜੈਪੁਰ, ਜੈਸਲਮੇਰ, ਇੱਧਰ ਅਲੱਗ-ਅਲੱਗ ਰਾਜਿਆਂ ਦੀਆਂ ਰਿਆਸਤਾਂ ਸੀ। ਪਰ ਉਹ ਕਿਤੇ ਉਹਨਾਂ ਨੇ ਸੰਧੀਆਂ ਕੀਤੀਆਂ, ਕਿਤੇ ਉਹਨਾਂ ਨੇ ਡਾਇਰੈਕਟ ਰਾਜ ਕੀਤਾ। ਜਿਹੜਾ ਡਾਇਰੈਕਟ ਰਾਜ ਸੀ ਇਹ ਜਿਹੜਾ ਆਪਣਾ ਇਹ ਕੁਛ ਇਹ ਏਰੀਆ ਨਾ, ਜਿੱਥੋਂ ਤੱਕ ਅਸੀਂ ਖੋਜ ਕੀਤੀ ਜਾਂ ਰਿਸਰਚ ਕੀਤੀ, ਤਾਂ ਇਹ ਏਰੀਆ ਆਪਣਾ ਡਾਇਰੈਕਟ ਅੰਗਰੇਜ਼ ਦੇ ਅੰਡਰ ਹੀ ਸੀ। ਮਤਲਬ ਉਹ ਉਹ ਅਠਾਰਾਂ ਸੌ ਤੇ ਕੁਛ ਸੰਨ ਦੇ ਵਿੱਚ ਯਾਨੀ ਅੰਗਰੇਜ਼ ਨੇ ਇੱਥੇ ਆਪਦਾ ਪਹਿਲਾਂ ਪ੍ਰਤੀਨਿਧ ਲਾਇਆ, ਹਿਸਾਰ ਦੇ ਏਰੀਏ 'ਚ ਲਾਇਆ, ਕੁਛ ਏਰੀਏ 'ਚ ਲਾਇਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਡਾਇਰੈਕਟ ਆਪਦਾ ਰਾਜ ਜਿਵੇਂ ਜਿਵੇਂ ਉਹਨਾਂ ਤੋਂ ਹੋਇਆ ਵੀ ਇਸ ਸਾਰੇ ਏਰੀਏ 'ਤੇ ਕੀਤਾ। ਜੀ
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ ਹਾਂਜੀ।
ਤੇ ਮੈਥ ਟੀਚਰ ਜਿਨ੍ਹਾਂ ਨੇ ਬੜੀ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਨੌਕਰੀ ਕੀਤੀ ਹੈ ਤੇ ਉਸ ਤੋਂ ਬਾਅਦ ਫਿਰ ਜਿਹੜੇ ਬੱਚਿਆਂ ਨੂੰ ਇਹ ਪੜ੍ਹਾਉਂਦੇ ਹੁੰਦੇ ਸੀ, ਟਿਊਸ਼ਨਾਂ ਪੜ੍ਹਾਉਂਦੇ ਹੁੰਦੇ ਸੀ, ਤੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਇਤਿਹਾਸ ਬਾਰੇ ਪਤਾ ਹੈ।
ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਨਾਂ ਦਾ ਨਾਮ ਹੈ ਜੀ ਕਬੀਰ ਸਿੰਘ ਤੇ ਮਾਸਟਰ ਜੀ ਹੈ। ਮਾਸਟਰ ਜੀ, ਤੁਹਾਨੂੰ ਸਾਰਾ ਇਤਿਹਾਸ ਪਤਾ ਹੈ, ਤੁਸੀਂ ਸਾਨੂੰ ਚਾਨਣਾ ਪਾਓ ਵੀ ਇਹ ਬੋਦੀ ਵਾਲਾ ਪਿੰਡ ਖੜਕ ਸਿੰਘ, ਇਹਦਾ ਇਤਿਹਾਸ ਕੀ ਹੈ ਜੀ?
ਇਹ ਹੈ ਜੀ, ਇਹ ਸੜਕ ਤੇ ਇੱਕ ਪਹਿਲਾਂ ਉੱਚਾ ਜਿਹਾ ਦਰਖਤ ਹੁੰਦਾ ਸੀ, ਲੰਘਣ ਟੱਪਣ ਵਾਲੇ ਮੁਸਾਫਰ ਉਹਨੂੰ ਬੋਦੀ ਵਾਲਾ ਦਰਖਤ ਕਹਿੰਦੇ ਸੀ।
ਹੂੰ
ਜਦੋਂ ਇੱਥੇ ਪਿੰਡ ਵੱਜਿਆ, ਉਹਦਾ ਨਾਮ ਬੋਦੀ ਵਾਲਾ ਪੈ ਗਿਆ।
ਹੂੰ
ਇਹ ਪਿੰਡ ਦਾ ਭੁੱਲਰਾਂ ਨੇ ਸਾਹਿਬ ਚੰਦ ਤੋਂ ਆ ਕੇ ਬੱਧਾ।
ਹੂੰ
ਤੇ ਵੀਰ ਸਿੰਘ ਸੀ ਪਹਿਲਾਂ, ਉਹਦੇ ਪੰਜ ਮੁੰਡੇ ਸੀ।
ਹੂੰ
ਉਹਨਾਂ ਦਾ ਇੱਕ ਇੱਕ ਉਹਦਾ ਨਾਂ ਖੜਕ ਸਿੰਘ ਸੀ, ਜੋ ਪਹਿਲਾਂ ਨੰਬਰਦਾਰ ਸੀ।
ਹੂੰ
ਇਸ ਕਰਕੇ ਇਹਦਾ ਨਾਮ ਬੋਦੀ ਵਾਲਾ ਖੜਕ ਸਿੰਘ।
ਹੂੰ। ਇਹ ਪਹਿਲਾਂ ਇਹ ਵੀ ਸੁਣਿਆ ਹੈ ਵੀ ਚਿੱਠੀਆਂ ਰੁਲ ਜਾਂਦੀਆਂ ਸੀ ਜਦੋਂ ਇੱਕ ਤਹਿਸੀਲ ਦੇ ਵਿੱਚ ਜ਼ਿਆਦਾ ਪਿੰਡ ਹੁੰਦੇ ਸੀ ਨਾ, ਜੇ ਬੋਦੀ ਵਾਲੇ ਕਈ ਸੀ, ਉਦੋਂ ਫਿਰ ਨੰਬਰਦਾਰ ਦਾ ਨਾਂ ਲਿਖਣਾ ਜ਼ਰੂਰੀ ਹੋ ਜਾਂਦਾ ਸੀ।
ਹਾਂ, ਇਹ ਸੀ ਇੱਥੇ ਤੇ ਹਮ, ਫਾਜ਼ਿਲਕਾ ਤਹਿਸੀਲ 'ਚ ਇੱਕ ਹੋਰ ਵੀ ਬੋਦੀ ਵਾਲਾ ਸੀ, ਬੋਦੀ ਵਾਲਾ ਪਿੱਥਾ।
ਹੂੰ ਹੂੰ ਪਿੱਛਾ।
ਇਸ ਕ-
ਹੂੰ।
ਹੂੰ।
ਇਸ ਕਰਕੇ ਇਹਦਾ ਨਾਮ ਬੋਦੀ ਵਾਲਾ ਖੜਕ ਸਿੰਘ ਰੱਖ
ਅੱਛਾ, ਤੇ ਇੱਥੇ ਰਾਜ ਪਹਿਲਾਂ ਕਿਹਦਾ ਸੀ ਜਦੋਂ ਮਤਲਬ ਬੋਦੀ ਵਾਲਾ ਖੜਕ ਸਿੰਘ ਇੱਥੇ ਤੁਸੀਂ ਬੰਨਿਆ ਅਠਾਰਾਂ ਸੌ ਤੇ ਚੁਤਾਲੀ ਚ?
ਇਹ ਅਠਾਰਾਂ ਸੌ ਚਾਲੀ ਚ ਵੱਜਿਆ, ਉਦੋਂ ਅੰਗਰੇਜ਼ਾਂ ਤੋਂ ਅਲਾਟ ਕਰਾਇਆ ਸੀ, ਅੰਗਰੇਜ਼ ਅੰਗਰੇਜ਼ਾਂ ਦਾ ਰਾਜ ਸੀ।
ਹਾਂ। ਤੇ ਰਿਆਸਤੀ ਰਾਜ ਫਿਰ ਉਦੋਂ ਕਿੱਥੋਂ ਤੱਕ ਰਹਿ ਗਿਆ ਸੀ?
ਰਿਆਸਤੀ ਰਾਜ ਤਾਂ ਦੂਜਾ ਰਣਜੀਤ ਸਿੰਘ ਦਾ ਰਾਜ ਤਾਂ ਪਰਾਂ ਸਤਲੁਜ ਤੋਂ ਸੀ।
ਸਤਲੁਜ ਤੋਂ ਸੰਧੀ ਦੇ ਅਧੀਨ ਉਧਰ ਗਿਆ ਸੀ, ਅੰਗਰੇਜ਼ਾਂ ਨਾਲ ਸੰਧੀ ਹੋਈ ਸੀ।
ਹਾਂ, ਇਹ ਸਤਲੁਜ ਇਹ ਸਤਲੁਜ ਤੋਂ ਪਰਾਂ ਸੀ।
ਹੂੰ
ਇਸ ਕਰਕੇ ਸੰਧੀ ਹੋਈ ਸੀ ਅੰਗਰੇਜ਼ਾਂ ਨਾਲ ਵੀ ਸਤਲੁਜ ਤੋਂ ਪਰਾਂ ਤਾਂ ਰਣਜੀਤ ਸਿੰਘ ਦਾ ਰਾਜ ਤੇ ਸਤਲੁਜ ਤੋਂ ਉਰਾਂ ਇਹ ਉਰਾਂ ਪੈਂਦਾ ਸੀ।
ਹੂੰ ਹੂੰ ਹੂੰ।
ਇਹ ਅੰਗਰੇਜ਼ਾਂ ਦੇ ਅਧੀਨ ਸੀ।
ਉਦੋਂ ਜ਼ਿਲ੍ਹਾ ਕਿਹੜਾ ਹੁੰਦਾ ਸੀ ਆਪਣਾ?
ਹਿਸਾਰ।
ਤੇ ਤਹਿਸੀਲ ਕਿਹੜੀ ਹੁੰਦੀ ਸੀ?
ਤਹਿਸੀਲ ਵੀ ਉਹ ਵੀ ਸਾਰੀ।
ਤਹਿਸੀਲ ਵੀ ਉਹੀ।
ਹਾਂ।
ਬਾਪੂ, ਸਾਧਨ ਕੀ ਹੁੰਦੇ ਸੀ ਉਸ ਟਾਈਮ ਤੇ?
ਸਾਧਨ ਤਾਂ ਬਸ
ਮੰਨ ਲਓ ਮੰਨ ਲਓ ਮੰਡੀ ਜਾਣਾ ਜਾਂ ਹਿਸਾਰ ਜਾਂਦੇ ਸੀ, ਇਹ ਕਿਸ ਚੀਜ਼ ਤੇ ਜਾਂਦੇ ਸੀ ਉਸ ਟਾਈਮ ਤੇ?
ਉਹ ਤਾਂ ਗੱਡੇ ਜਾਂਦੇ ਸੀ ਜਾਂ ਊਠ ਹੁੰਦੇ ਸੀ ਜਾਂ ਘੋੜੇ ਜਾਂ ਲੋਕ ਪੈਦਲ ਜਾਂਦੇ ਸੀ।
ਅੱਛਾ ਜੀ। ਪੈਦਲ ਹਿਸਾਰ ਤੱਕ।
ਹਾਂ।
ਤੇ ਫਿਰ ਜਿਹੜਾ ਇਹ ਮਨਜ਼ੂਰ ਕਰਾਇਆ ਪਿੰਡ ਨੂੰ, ਇਹ ਫਿਰ ਕਿੱਥੋਂ, ਹਿਸਾਰੋਂ ਕਰਾਇਆ?
ਹਾਂ, ਪਿ- ਪਿੰਡ ਉੱਥੋਂ ਕਰਾਇਆ ਹੈ।
ਹਿਸਾਰ ਤੋਂ।
ਹਾਂਜੀ।
ਅੱਛਾ, ਫਿਰ ਉੱਥੋਂ ਕੀ ਕੋਈ ਅਰਜ਼ੀ ਉਰਜੀ ਦੇਣੀ ਪੈਂਦੀ ਸੀ?
ਉੱਥੇ ਅਮ, ਤਿੰਨ ਚਾਰ ਬੰਦਿਆਂ ਨੇ ਰਲ ਕੇ ਦਰਖਾਸਤ ਦਿੱਤੀ ਸੀ।
ਅੱਛਾ।
ਤੇ ਫਿਰ ਉਹਨਾਂ ਦੇ ਨਾਮ ਪਿੰਡ ਬਣ ਪਿਆ।
ਅੱਛਾ, ਫਿਰ ਉਹ ਅੰਗਰੇਜ਼ ਅਫਸਰ ਇੱਥੇ ਆਏ ਹੋਣੇ ਆ ਪਿੰਡ ਬੰਨਣ?
ਉਹ ਪਹਿਲਾਂ ਚੈੱਕ ਚੁੱਕ ਕਰ ਗਏ ਸੀ ਇੱਥੇ।
ਅੱਛਾ।
ਤੇ ਫਿਰ ਉਹਨਾਂ ਨੇ ਦਰਖਾਸਤ ਦੇ ਆਧਾਰ ਤੇ ਪਿੰਡ ਬਣ
ਅੱਛਾ, ਤੇ ਕਿਹੜਾ ਬਜ਼ੁਰਗ ਭੁੱਲਰਾਂ ਦਾ ਇੱਥੇ ਸਾਰਿਆਂ ਤੋਂ ਪਹਿਲਾਂ ਆਇਆ?
ਉਹ ਵੀਰ ਸਿੰਘ ਪਹਿਲਾਂ ਆਇਆ।
ਸਭ ਤੋਂ ਪਹਿਲਾਂ ਵੀਰ ਸਿੰਘ ਆਇਆ?
ਹਾਂਜੀ।
ਉਹ ਕਿੱਥੋਂ ਆਇਆ?
ਸਾਹਿਬ ਚੰਦ ਤੋਂ।
ਸਭ ਤੋਂ।
ਅੱਛਾ, ਸਾਹਿਬ ਚੰਦ ਤੋਂ ਆਇਆ ਵੀਰ ਸਿੰਘ। ਤੇ ਹੁਣ ਬਾਪੂ ਕਿੰਨੀ ਆਬਾਦੀ ਹੈ ਇੱਥੇ?
ਇੱਥੇ ਆਬਾਦੀ ਹੋਊਗੀ ਚਾਰ ਕੁ ਹਜ਼ਾਰ ਹੋਊਗੀ।
ਤੇ ਚਾਰ ਹਜ਼ਾਰ ਇੱਥੇ ਮਤਲਬ ਆਬਾਦੀ ਹੈ, ਤੇ ਪੱਤੀਆਂ ਕਿੰਨੀਆਂ?
ਪੱਤੀਆਂ ਇੱਥੇ ਅੱਗੇ ਤਾਂ ਪਹਿਲਾਂ ਸ਼ੁਰੂ 'ਚ ਤਿੰਨ ਸੀ ਜਦੋਂ ਪਿੰਡ ਵੱਡਾ, ਹੁਣ ਵਿੱਚੋਂ ਹੋਰ ਲਾਟ ਹੋ ਗਏ, ਚਾਰ ਪੰਜ ਪੱਤੀਆਂ।
ਹੂੰ ਤਾਂ ਚਾਰ ਪੰਜ ਪੱਤੀਆਂ ਬਣ ਗਈਆਂ ਇਹ। ਤੇ ਪਿੰਡ ਦੇ ਵਿੱਚ ਜਿਹੜੀ ਆ ਦੂਜੀ ਐਸਸੀ ਬਰਾਦਰੀ ਆਈ ਹੈ, ਇਹਨੂੰ ਫਿਰ ਨਾਲ ਹੀ ਉਹ ਪਿੱਛੋਂ ਲਈ ਆਏ ਕਿ ਇਹ ਬਾਅਦ ਚ ਆਏ ਆ?
ਇਹ ਬਾਅਦ ਚ ਆਏ।
ਇਹ ਇਹ ਬਾਅਦ ਚ ਆਏ, ਇਹ ਕਿੱਥੋਂ ਆਏ ਫਿਰ?
ਇਹ ਕੁਝ ਰਾਜਸਥਾਨ ਚੋਂ ਚਮਿਆਰ ਸੀ, ਕੋਈ ਘੁਮਿਆਰ ਸੀ, ਕੁਝ ਮਜ਼੍ਹਬੀ ਸਿੱਖ ਸੀ ਇਹਨਾਂ ਦੇ ਨਾਲ, ਮ- ਬਾਅਦ ਚ ਉਹਨੇ ਪਿੰਡਾਂ ਚ ਆਇਆ ਜੀ ਪੰਜਾਬ।
ਅੱਛਾ। ਇਹ ਇਹ ਫਿਰ ਜਾ- ਇਹ ਜੱਟਾਂ ਨੇ ਲਿਆਂਦੇ ਹੋਣੇ ਆ ਜਾ ਕੇ ਕੰਮ ਵਾਸਤੇ।
ਹਾਂਜੀ। ਹਾਂਜੀ।
ਰਾਮਗੜੀਏ ਵੀ? ਆਮ।
ਰਾਮ ਮਿਸਤਰੀ, ਹਾਂ, ਮਿਸਤਰੀ ਵੀ ਲਿਆਉਂਦੇ ਸੀ, ਉਹਨਾਂ ਨੇ ਜ਼ਮੀਨ ਲੱਦੀ ਸੀ।
ਹਾਂ।
ਅੱਛਾ।
ਤੇ ਜਿਹੜੇ ਹੋਰ ਸੀ ਰਾਜੇ ਸਿੱਖ, ਉਹਨਾਂ ਨੂੰ ਵੀ ਜ਼ਮੀਨ ਦਿੱਤੀ।
ਅੱਛਾ, ਤੇ ਜ਼ਮੀਨ ਵੰਡੀ ਆਏ ਉਦੋਂ?
ਹਾਂ ਹਾਂ।
ਤੇ ਖਰੀਦ ਕੇ ਫਿਰ ਕਾਹਤੋਂ ਵੰਡੀ ਆਏ ਜ਼ਮੀਨ?
ਉਹ ਫਿਰ ਉਹਨਾਂ ਨੂੰ ਉਹਨਾਂ ਨੂੰ ਵੀ ਨਾਲ ਲਿਆਉਣਾ ਸੀ ਨਾ, ਉਹ ਐਵੇਂ ਆਉਂਦੇ ਨਹੀਂ ਸੀ।
ਅੱਛਾ, ਤੇ ਜ਼ਮੀਨ ਦੇ ਕੇ ਫਿਰ ਉਹਨਾਂ ਨੂੰ ਲਿਆਂਦਾ ਸਾਰਿਆਂ ਨੂੰ।
ਹਾਂਜੀ।
ਅੱਛਾ। ਤੇ ਫਿਰ ਬਾਪੂ ਜਿਹੜਾ ਤੁਹਾਡੇ ਗੁਰਦੁਆਰਾ ਸਾਹਿਬ ਬਣਿਆ ਵੀ ਧਰਮ ਸਥਾਨ, ਕਿਉਂਕਿ ਉਦੋਂ ਸਿੱਖ ਬਣਾਉਂਦੇ ਸੀ ਨਾ, ਤੇ ਇਹ ਇਹ ਕਿਹੜੇ ਸੰਨ 'ਚ ਬਣਾਇਆ?
ਗੁਰਦੁਆਰਾ ਪਹਿਲਾਂ ਇੱਕੋ ਹੁੰਦਾ ਸੀ, ਹੁਣ ਦੋ ਬਣੇ ਆ।
ਅੱਛਾ।
ਇਹ ਤਾਂ ਗੁਰਦੁਆਰਾ ਜ਼ਿਆਦਾਤਰ ਕੇ ਪ- ਪਹਿਲਾਂ ਤਾਂ ਰੌਲੇ ਤੋਂ ਪਹਿਲਾਂ ਹੀ ਹੁੰਦਾ ਸੀ। ਇੱਥੇ ਦੋ ਸਾਧ ਰਹਿੰਦੇ ਹੁੰਦੇ ਸੀ ਡੇਰੇ 'ਚ।
ਡੇਰੇ 'ਚ।
ਉਦੋਂ ਬਾਅਦ ਧਰਮਸ਼ਾਲਾ 'ਚ ਗੁਰਦੁਆਰਾ ਬਣਾ ਲਿਆ।
ਅੱਛਾ, ਪਹਿਲਾਂ ਡੇਰਾ ਹੁੰਦਾ ਸੀ ਇੱਥੇ?
ਹਾਂ, ਪਹਿਲਾਂ ਡੇਰਾ।
ਸਾਧ ਰਹਿੰਦੇ ਹੁੰਦੇ ਸੀ।
ਹਾਂਜੀ।
ਅੱਛਾ, ਬਾਅਦ 'ਚ ਫਿਰ ਇੱਥੇ ਗੁਰਦੁਆਰਾ ਸਾਹਿਬ ਬਣ ਗਿਆ।
ਹਾਂਜੀ।
ਅੱਛਾ, ਹੁਣ ਫਿਰ ਜਿਹੜੇ ਇਹ ਲੋਕ ਸਾਰੇ ਰਲ ਮਿਲ ਕੇ ਰਹਿੰਦੇ ਆ ਕਿ ਅਜੇ ਤੱਕ ਵੀ ਕੋਈ ਮਾੜੀ ਮੋਟੀ ਇਹ ਤੁਹਾਡੇ ਪਿੰਡ 'ਚ ਕੋਈ ਲੜਾਈ ਝਗੜਾ ਜਾਂ ਕੁਝ ਚੱਲਦਾ ਕਿ ਸਾਰੇ ਵਧੀਆ ਸ਼ਾਂਤੀ ਹੋਏ? ਤਾਂ ਤੁਹਾਡਾ ਪਿੰਡ ਸ਼ਾਂਤੀ 'ਚ ਮੰਨਿਆ ਗਿਆ, ਬਾਬੂ ਰਾਜਵਲੀ ਨੇ ਵੀ ਲਿਖਿਆ ਵੀ ਉਹ ਪਾਠ ਕਰਦੇ ਰਹਿੰਦੇ ਬੋਦੀ ਵਾਲੇ ਦੇ।
ਹਾਂ, ਇਹ ਪਹਿਲਾਂ ਜੋ ਰਾਜਵਲੀ ਹੁੰਦਾ ਸੀ ਨਾ, ਲੋਕ ਇੱਥੇ ਗ੍ਰੰਥ ਵਾਲੇ ਪੜ੍ਹਦੇ ਸੀ।
ਅੱਛਾ।
ਉਸ ਕਰਕੇ ਇਹਦਾ ਨਾ ਉਹ ਰਾਜਵਲੀ ਨੇ ਦੂਜਾ ਇਹ ਐਵੇਂ ਦੂਜਾ ਆਪਣੀ ਕਵਿਤਾ 'ਚ ਲਿਖਤਾ ਵੀ ਬੋਦੀ ਵਾਲੇ ਬਹੁਤੇ ਗ੍ਰੰਥ ਪੜ੍ਹਦੇ।
ਹਾਂ, ਮਿੱਡੇ ਦੇ ਮਲੰਗ ਲੰਘ ਜਾਣ ਤੇ ਕਿਸੇ ਕੋ ਨਹੀਂ, ਪੰਨੀ ਵਾਲੇ ਦੇ ਆਉਂਦੇ ਜਾਂਦੇ ਰਾਹੀ ਦੇ ਧੜਕ ਡੰਗ ਜੜਦੇ।
ਹਾਂ ਹਾਂ।
ਉਹ ਇਸ ਤਰ੍ਹਾਂ ਉਹਨਾਂ ਨੇ ਹਾਂ ਲਿਖਿਆ ਸੀ।
ਆਹੋ, ਮੈਂ ਇਸ ਤਰ੍ਹਾਂ ਲਿਖਿਆ।
ਹਾਂ, ਚਲੋ ਬਾਪੂ ਜੀ, ਤੁਸੀਂ ਸਾਨੂੰ ਅਣਮੁੱਲੀ ਜਾਣਕਾਰੀ ਦਿੱਤੀ ਤੇ ਸਾਡੇ ਜਿਹੜੇ ਕੋਈ ਸ਼ੰਕੇ ਸੀ ਉਹ ਵੀ ਦੂਰ ਕੀਤੇ। ਤੇ ਅਸੀਂ ਮਤਲਬ ਇਸ ਗੱਲ 'ਚ ਸੀ ਵੀ ਇੱਥੇ ਪਹਿਲਾਂ ਅੰਗਰੇਜ਼ਾਂ ਦਾ ਰਾਜ ਹੈ ਨਹੀਂ।
ਬਾਪੂ ਜੀ, ਤੁਹਾਡਾ ਜਨਮ ਕਿਹੜੇ ਸੰਨ ਚ ਹੋਇਆ?
ਮੇਰਾ ਜਨਮ ਅਠੱਤੀ 'ਚ ਹੋਇਆ,
ਅਠੱਤੀ ਚ?
ਉੱਨੀ ਸੌ ਅਠੱਤੀ।
ਉੱਨੀ ਸੌ ਅਠੱਤੀ ਚ, ਠੀਕ ਹੈ, ਆਜ਼ਾਦੀ ਤੋਂ ਪਹਿਲਾਂ ਹੀ ਹੋਇਆ।
ਆਜ਼ਾਦੀ ਤੋਂ ਪਹਿਲਾਂ।
ਹਾਂ, ਆਜ਼ਾਦੀ।
ਫੇਰ ਤਾਂ ਵੇਖੀ ਹੋਣੀ ਆ ਪੂਰੀ ਵੱਡਾ ਟੁੱਕੀ ਇੱਥੇ।
ਹਾਂ, ਵੱਡਾ ਤਾਂ ਕੋਈ ਨਹੀਂ ਹੋਇਆ, ਇੱਥੋਂ ਟੱਪਦੇ ਸੀ ਮੁਸਲਮਾਨ।
ਅੱਛਾ
ਤੇ ਘੇਰਦੇ ਨਹੀਂ ਸੀ ਉਹਨਾਂ ਨੂੰ?
ਸਾ- ਸਾਡੇ ਪਿੰਡ ਨਹੀਂ ਕਿਸੇ ਨੇ ਵੱਡਾ।
ਅੱਛਾ ਅੱਛਾ ਅੱਛਾ।
ਅੱਛਾ, ਅੱਛਾ, ਤੁਹਾਡੇ ਪਿੰਡ ਵੀ ਸ਼ਾਂਤੀ ਰਹੀ?
ਸ਼ਾਂਤੀ ਰਹੀ ਸਾਡੇ।
ਅੱਛਾ, ਕੋਈ ਉਹਨਾਂ ਨੇ ਵੀ ਨਹੀਂ ਕੋਈ ਹਮਲਾ ਕੀਤਾ?
ਨਹੀਂ, ਇੱਥੇ ਸਾਡੇ ਨੇੜੇ ਸਰਾਵਾਂ ਬੋਦਲਾ ਸੀ,
ਹੂੰ।
ਹਾਂ।
ਉਹਦੇ ਕੋਲੇ ਲੋਕ ਇਕੱਠੇ ਹੋ ਗਏ ਸੀ ਮੁਸਲਮਾਨ।
ਹੂੰ। ਹੂੰ।
ਫਿਰ ਸਾਡੇ ਪਿੰਡ ਦੇ ਉਹ ਲੋਕ ਉਹਨੂੰ ਜਾਣਦੇ ਸੀ ਬਾਅਦ ਬੋਦਲੇ ਨੂੰ, ਉਹਦੇ ਕੋਲੇ ਗਏ ਵੀ ਸਾਡਾ ਨਾ ਨੁਕਸਾਨ ਕਰਿਓ ਕਿ ਇਕੱਠੇ ਹੋ ਕੇ।
ਹੂੰ।
ਨਹੀਂ ਆੜੇ, ਅਸੀਂ ਤੁਹਾਡਾ ਨਹੀਂ ਨੁਕਸਾਨ ਕਰਾਂਗੇ।
ਅੱਛਾ।
ਕੋਈ ਬਾਹਰੋਂ ਘਰ ਵੀ ਨਾ ਆਏ ਉਧਰੋਂ ਕੋਈ ਪਾਕਿਸਤਾਨ ਚ ਤੁਹਾਡੇ ਇਧਰ ਕੋਈ?
ਨਹੀਂ, ਇੱਧਰੋਂ ਉਹ ਦੂਜਾ ਇੱਧਰੋਂ ਪਾਕਿਸਤਾਨ ਕੰਨੋਂ ਨਹੀਂ ਆਏ, ਇੱਧਰੋਂ ਹੀ ਜਾਂਦੇ ਸੀ ਉੱਧਰ।
ਅੱਛਾ, ਇਧਰ ਜਾਂਦੇ ਸੀ, ਠੀਕ ਹੈ।
ਚਲੋ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।